ਭਾਵੇਂ ਉਹ ਹੱਥ ਕੋਈ ਵੀ ਹੋ ਸਕਦਾ, ਜਿੱਦਾਂ ਤੁਹਾਡੇ ਪ੍ਰੋਫੈਸਰ ਸਾਹਿਬ ਨੇ ਤੁਹਾਡੇ ਵਾਸਤੇ ਅਰੇਂਜ ਕਰਦੇ ਸਾਰਾ ਕੁਝ, ਤੁਹਾਡੇ ਵਾਸਤੇ ਬੁੱਕਸ, ਤੁਹਾਡੇ ਤੇ ਕਾਪੀਆਂ, ਪਰ ਦੇ ਕੌਣ ਰਿਹਾ ਇਹਨਾਂ ਨੂੰ? ਕੌਣ ਦੇ ਰਿਹਾ ਇਹਨਾਂ ਨੂੰ? ਦੇ ਤੁਹਾਡੇ ਵਾਸਤੇ ਦੇ ਰਿਹਾ। ਇਹਨਾਂ ਨੂੰ ਪਰਮਾਤਮਾ ਦੇ ਰਿਹਾ ਤਾਂ ਕਿ ਜਿਹੜੇ ਮੇਰੇ ਆ ਛੋਟੇ ਛੋਟੇ ਬੱਚੇ ਆ ਨਾ, ਇਹ ਖੁਸ਼ ਰਹਿਣ, ਇਹਨਾਂ ਨੂੰ ਹਰ ਇੱਕ ਇਹਨਾਂ ਦੀ ਲੋੜ ਵਾਲੀ ਜਿਹੜੀ ਵਸਤੂ ਆ, ਉਹ ਚੀਜ਼ ਆ, ਉਹ ਮਿਲ ਸਕੇ। ਤੇ ਇਸ ਕਰਕੇ ਜਦੋਂ ਤੁਸੀਂ ਪਰਮਾਤਮਾ ਨੂੰ ਕਹੋਗੇ ਨਾ ਵਾਹ, ਪਰਮਾਤਮਾ ਦਾ ਵੀ ਧੰਨਵਾਦ ਹੋ ਗਿਆ ਤੇ ਤੁਹਾਡੇ ਟੀਚਰ ਦਾ ਵੀ, ਦੋਨਾਂ ਦਾ ਆ ਗਿਆ ਨਾ ਵਿੱਚ, ਕਿਉਂਕਿ ਆਪਾਂ ਸਭ ਤੋਂ ਵੱਡਾ ਜਿਹੜਾ ਸੀਗਾ ਉਹਦੇ ਨਾਲ ਜੁੜ ਗਏ, ਵੱਡੇ ਨਾਲ ਜੁੜ ਗਏ। ਤੁਸੀਂ ਉਹਨੂੰ ਹੀ ਕਹਿ ਤਾ thank you, Waheguru. ਇਸ ਤਰ੍ਹਾਂ ਤੁਸੀਂ ਆਵਾਜ਼ ਮਾਰੀ, ਯਾਦ ਕਰ ਲਿਆ, ਹੁਣ ਉਹਨੇ ਸਿੱਧਾ ਹੀ ਸਵੀਕਾਰ ਕਰ ਲਿਆ ਤੁਹਾਡਾ। ਹੁਣ ਇਸ ਕਰਕੇ ਚਾਹੇ ਇੱਥੇ ਕੋਈ ਵੱਡੀ ਉਮਰ ਦਾ ਬੈਠਾ, ਚਾਹੇ ਕੋਈ ਛੋਟੀ ਉਮਰ ਦਾ ਬੱਚਾ ਬੈਠਾ, ਸਾਡੇ ਸਾਰਿਆਂ ਦਾ ਜਿਹੜਾ ਵਾਹਿਗੁਰੂ ਵਾ, ਉਹ ਸਾਡਾ ਮਾਤਾ ਪਿਤਾ ਵਾ। ਕੌਣ ਆ ਉਹ? ਮਾਤਾ ਪਿਤਾ। ਇਸ ਕਰਕੇ ਅਸੀਂ ਉਹਨੂੰ ਕਹਿੰਦੇ ਆ ਹਰ ਜੀ ਮਾਤਾ। ਬੋਲੋ ਸਾਰੇ ਇਕੱਠੇ ਬੋਲਦੇ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਿਪਾਲਕ, ਹਰ ਜੀ ਮੇਰੀ ਸਾਰ ਕਰੇ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਰਕ। ਹੁਣ ਹਰੀ ਕੌਣ ਆ? ਵਾਹਿਗੁਰੂ। ਤੇ ਵਾਹਿਗੁਰੂ ਸਾਡਾ ਮਾਤਾ ਵਾ, ਵਾਹਿਗੁਰੂ ਸਾਡਾ ਪਿਤਾ ਵਾ, ਤੇ ਵਾਹਿਗੁਰੂ ਸਾਡੀ ਰੱਖਿਆ ਕਰਦਾ। ਸਭ ਕੁਝ ਸਾਨੂੰ ਕੌਣ ਦਿੰਦਾ ਵਾ? ਵਾਹਿਗੁਰੂ। ਇਸ ਕਰਕੇ ਅਸੀਂ ਉਹਦਾ ਧੰਨਵਾਦ ਕਰਦੇ ਜਦੋਂ ਤੁਸੀਂ ਕਹਿੰਦੇ ਵਾਹਿਗੁਰੂ। ਠੀਕ ਆ? ਕੋਈ ਵੀ ਤੁਸੀਂ ਕਰਮ ਕਰਨਾ, ਕੋਈ ਵੀ ਕੰਮ ਕਰਦੇ ਹੋ।